ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਹਾਂ ਆਪਾਂ ਬਰਨਾਲੇ। ਬਰਨਾਲੇ ਬਾਈ ਕੋਲ ਮੱਝ ਖੜੀ ਹੈ ਇੱਕ ਤੇ ਵਿਕਾਊ ਆ, ਤੁਹਾਨੂੰ ਦਿਖਾਉਣੇ ਆ। ਦੇਖ ਸਕਦੇ ਹੋ ਜੀ, ਮੱਝ ਦੇ ਰਹਿੰਦੇ ਆ 8 ਤੋਂ 10 ਦਿਨ ਰਹਿ ਗਏ, ਬਾਈ ਕਹਿੰਦਾ ਦੁੱਧ ਲਊਗੀ। ਤੇ ਦੇਖ ਸਕਦੇ ਹੋ ਜੀ, ਬਾਕੀ ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਨਾਮ ਚਮਕੌਰ ਸਿੰਘ ਜੀ।
ਹਾਂਜੀ, ਪਿੰਡ?
ਪਿੰਡ ਬਰਨਾਲਾ ਜੀ ਆ। ਖੁੱਡੀ ਰੋਡ ਤੇ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਨੰਬਰ ਦੱਸ ਦਿਓ ਵੀਰੇ ਆਪਣਾ।
ਨੰਬਰ 9463866192।
ਠੀਕ ਹੈ ਜੀ। ਬਾਈ ਜੀ, ਦੁਬਾਰੇ ਦੱਸ ਦਿਓ ਜੀ ਨੰਬਰ ਫਿਰ।
9463866192।
ਠੀਕ ਹੈ ਜੀ। ਕਿਵੇਂ ਸੂਈ ਸੂਣਾ ਜੀ ਝੋਟੀ ਨੇ?
ਇਹ ਦੂਏ ਸੂਏ ਵੀਰੇ ਸੂਈ ਆ, ਹੁਣ ਤੀਜੇ ਸੂਏ ਸੂਣਾ ਇਹਨੇ ਹੈਗਾ।
ਠੀਕ ਹੈ ਜੀ।
ਘਰ ਦੀ ਝੋਟੀ ਆਪਣੀ ਹੈਗਾ।
ਠੀਕ ਹੈ। ਮੁੱਲ ਵੀਰੇ ਕੀ ਹੈ ਇਹਦਾ?
ਮੁੱਲ ਇਹ 90,000 ਜੀ ਦਾ ਗਾ।
90,000 ਬਾਈ ਜੀ ਦੇਖੋ ਤੇ ਦੁੱਧ।
13 ਲੀਟਰ ਦੁੱਧ ਚੋਇਆ ਹੋਇਆ ਗਾ।
ਠੀਕ ਹੈ, ਪਿਛਲੀ ਵਾਰ 13 ਲੀਟਰ ਚ ਕਿੰਨੇ ਕੁ ਦਿਨ ਰਹਿੰਦੇ ਬਾਈ ਇਹਦੇ?
ਹਾਂਜੀ ਹਾਂਜੀ ਗਾ। ਹੁਣ ਇਹਦੇ ਮਤਲਬ 10 ਤਰੀਕ ਨੂੰ ਦਿਨ ਪੂਰੇ ਆ ਗਾ। ਵੀ ਆਪਾਂ ਪਹਿਲਾਂ ਸੂਏ ਤੇ ਇੱਕ ਦਿਨ ਇਦਾਂ ਦਾ ਵੱਧ ਵੀ ਲੈ ਸਕਦੀ ਹੈ ਗਾ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਲਓ ਬਾਈ ਜੀ, ਖੋਲ ਕੇ ਦਿਖਾ ਦਿਓ। ਬਾਈ ਦੇਖ ਸਕਦੇ ਹੋ ਝੋਟੀ, ਥਣ ਥੁਣ ਚੰਗਾ ਲੱਗਾ ਝੋਟੀ ਦੇ, ਸਿੰਗ ਸੁੰਗ ਤੁਹਾਨੂੰ ਦੀਂਦੀ ਹੈ ਜੀ। ਤੇ ਆਪਣੇ ਚੈਨਲ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਘਰਾਂ 'ਚ ਜਾ ਕੇ ਮੱਝਾਂ ਨੂੰ ਦਿਖਾਈਏ ਜੀ। ਦੇਖ ਸਕਦੇ ਹੋ ਬਾਈ ਮੱਝ ਤੇ 90,000 ਕੀਮਤ ਆ। ਚੱਡਾ ਚੁੱਡਾ ਦੇਖ ਸਕਦੇ ਜੀ। ਇਹ ਤਾਂ ਰਹਿੰਦੇ ਆ ਬਾਈ ਕਹਿੰਦਾ 5-7 ਦਿਨ, 10 ਦਿਨ। ਤੇ ਆਪਣਾ ਨੰਬਰ ਹੈਗਾ 7528000355। ਜੇ ਕਿਸੇ ਬਾਈ ਨੇ ਵੀਡੀਓ ਬਣਾਉਣੀ ਹੋ ਤਾਂ ਆਪਣਾ ਕੰਟੈਕਟ ਕਰ ਲਓ ਜੀ। ਜੀਤਾ ਫਾਰਮ ਟੀਵੀ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਬਾਈ ਥਣ ਤੁਹਾਨੂੰ ਦੇਖ ਸਕਦੇ ਹੋ, 12-13 ਲੀਟਰ ਬਾਈ ਕਹਿੰਦਾ ਮਿਣ ਕੇ ਦਊਂਗੀ ਦੁੱਧ।
ਮਿਣ ਕੇ ਦੁੱਧ ਜੀ ਗਾ। ਹਾਂਜੀ ਹਾਂ, ਮਿਣ ਕੇ ਤਸੱਲੀ ਬਖਸ਼।
ਠੀਕ ਹੈ ਜੀ, ਘਰ ਦੀ ਝੋਟੀ ਹੈ ਜੀ।
ਹਾਂਜੀ।
ਤੇ ਮਿਲਦੇ ਆ ਬਾਈ ਜੀ ਅਗਲੀ ਵੀਡੀਓ 'ਚ। Okay, bye.